ਪਾਤਾਲਾ, ਪੱਪੇ ਨੂੰ ਕੰਨਾ, ਤੱਤੇ ਨੂੰ ਕੰਨਾ, ਲੱਲੇ ਨੂੰ ਕੰਨਾ। ਇਹ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੈ। ਬੜੇ ਸ਼ਬਦ ਆਉਂਦੇ ਆ, ਬੇਅੰਤ ਸ਼ਬਦ ਆਉਂਦੇ ਆ ਜਿਹੜੇ ਇਦਾਂ ਨਾਲ ਪਹਿਲੇ ਅੱਖਰ ਦੇ ਨਾਲ ਐੜੇ ਦੀ ਮਾਤਰਾ ਲੱਗੀ ਹੁੰਦੀ, ਉਹਨੂੰ ਬੜੇ ਪਿਆਰ ਨਾਲ ਆਪਾਂ ਪੜਾਂਗੇ ਤਾਂ ਸ਼ੁੱਧ ਉਚਾਰਨ ਹੋਵੇਗਾ। ਪਾਤਾਲਾ, ਪਾਤਾਲ ਲੱਖ, ਪਾਤਾਲਾ ਤੇ ਵਿਸ਼ਰਾਮ, ਪਾਤਾਲ ਲੱਖ। ਆਗਾਸਾ ਆਗਾਸਾ ਆਗਾਸ। ਓੜਕ ਓੜਕ, ਊੜੇ ਹੋੜਾ ਰਾੜਾ ਕੱਕਾ, ਓੜਕ ਓੜਕ। ਭਾਲ ਥੱਕੇ, ਥੋੜਾ ਜਿਹਾ ਕੱਸ ਕੇ, ਥੱਕੇ। ਵੇਦ ਕਹਿਨ ਨੰਨਾ, ਕਹਿਣ ਤੇ ਕਹਿਨ। ਇੱਕ ਵਾਤ ਸਹਿਸ, ਇਹਨੂੰ ਕਾਹਲੀ ਨਾਲ ਸਹਿਸ ਨਹੀਂ ਪੜਨਾ, ਹਾਹਾ ਵਿੱਚ ਬੜੇ ਪਿਆਰ ਨਾਲ ਪੜਨਾ ਹੈ। ਸਹਿਸ ਅਠਾਰਹ ਅਠਾਰਹ, ਐੜਾ ਠੱਠਾ ਕੰਨਾ ਰਾਰਾ ਹਾਹਾ, ਅਠਾਰਹ ਕਹਿਨ ਕਤੇਬਾ ਅਸਲੂ ਇੱਕ ਧਾਤ ਅਸਲੂ, ਲੱਲੇ ਨੂੰ ਦੋ ਔਂਕੜਾਂ ਨੇ। ਲੇਖਾ ਹੋਏ ਤਾਂ ਲਿਖੀਐ ਲਿਖੀਐ, ਲੇਖੈ ਹੋਏ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਸਾਲਾਹੀ ਸਾਲਾਹੀ, ਸੱਸੇ ਨੂੰ ਕੰਨਾ, ਬਹੁਤਾ ਕਰਕੇ ਸਲਾਹੀ ਪੜਿਆ ਜਾਂਦਾ। ਸਾਲਾਹੀ ਸਾਲਾਹੇ, ਦੋਵੇਂ ਕੰਨੇ ਨੇ, ਇਸ ਵਾਸਤੇ ਬੜੇ ਪਿਆਰ ਨਾਲ ਉਚਾਰਨ ਕਰਨਾ ਹੈ। ਸਾਲਾਹੀ ਸਾਲਾਹੇ ਏਤੀ ਸੁਰਤ ਨ ਪਾਈਆ ਪਾਈਆ, ਈੜੀ ਨੂੰ ਬਿਹਾਰੀ ਹੈ, ਪਾਇਆ ਨਹੀਂ ਪੜਨਾ, ਪਾਈਆ। ਨਦੀਆਂ ਨਦੀਆਂ, ਬਿੰਦੀ ਨਹੀਂ ਲਾਉਣੀ, ਬਿੰਦੀ ਨਹੀਂ ਲਾਉਣੀ। ਨਦੀਆਂ ਅਤੈ ਵਾਹ ਪਵਹਿ ਸਮੁੰਦ ਨ ਜਾਣੀਐ, ਇਹ ਵਿਸ਼ਰਾਮ ਥੋੜਾ ਜਿਹਾ ਧਿਆਨ ਦੇਣ ਵਾਲਾ ਹੈ। ਨਦੀਆਂ ਅਤੇ ਵਾਹ ਪਵਹਿ ਸਮੁੰਦ, ਇੱਥੇ ਵਿਸ਼ਰਾਮ ਆਏਗਾ। ਨਾ ਜਾਣੀਐ ਸਮੁੰਦ ਸਾਹ ਸੁਲਤਾਨ, ਗਿਰਹਾ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਤੁਲ ਬਹੁਤਾ ਵੀ ਕੱਸ ਕੇ ਨਹੀਂ ਪੜਨਾ, ਤੁਲ ਨਾ ਹੋਵਨੀ ਹੋਵਨੀ, ਜੇ ਤਿਸ ਮਨਹੁ ਮਨਹੁ ਨਾ ਵੀਸਰਹਿ, ਬੱਬੇ ਨੂੰ ਬਿਹਾਰੀ ਹੈ, ਇਹਨੂੰ ਵਿਸਰਹਿ ਨਹੀਂ ਪੜਨਾ, ਬੱਬੇ ਨੂੰ ਬਿਹਾਰੀ ਹੈ, ਵੀਸਰਹਿ। ਅੰਤ ਨਾ ਸਿਫਤੀ, ਇੱਥੇ ਵਿਸ਼ਰਾਮ ਹੈ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਣੈ, ਨਾਣੇ ਨੂੰ ਦੋ ਲਾਵਾਂ ਹਨ। ਅੰਤ ਨਾ ਕਰਣੈ, ਵਿਸ਼ਰਾਮ ਦੇ ਕੇ, ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ। ਆ ਬੜੇ ਧਿਆਨ ਦੇਣ ਯੋਗ ਪਾਠ ਹੈ, ਦੋਵੇਂ ਨਾਣੇ ਨੇ। ਸੁਣਨ ਸੁਣਨ, ਕਿਤੇ ਕਿਤੇ ਇੱਕ ਨਾਣਾ ਆਉਂਦਾ ਹੈ ਤੇ ਇੱਕ ਨੰਨਾ ਆਉਂਦਾ ਹੈ, ਪਰ ਇੱਥੇ ਦੋਵੇਂ ਨਾਣੇ ਨੇ, ਸੋ ਬੜੇ ਧਿਆਨ ਦੇ ਨਾਲ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ। ਇਹ ਕਈ ਵਾਰੀ ਕੀਆ ਮਨ ਮੰਤ ਕਹਿੰਦੇ, ਕੱਕੇ ਨੂੰ ਬਿਹਾਰੀ ਲਾ ਕੇ ਪੜ੍ਹਦੇ ਆ, ਪਰ ਕਿਆ ਕੱਕੇ ਨੂੰ ਸਿਹਾਰੀ ਹੈ। ਕਿਆ ਮਨ ਮੰਤ, ਅੰਤ ਨਾ ਜਾਪੈ ਕੀਤਾ ਆਕਾਰ, ਐੜੇ ਕੰਨਾ ਕੱਕੇ ਕੰਨਾ ਰਾਰਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਇੱਥੇ ਵੀ ਸਾਰੇ ਮਾਤਰਾ ਕੰਨੇ ਦੇ ਮਾਤਰਾ ਲੱਗੀ ਹੈ, ਪੱਪੇ ਕੰਨਾ, ਰਾਰੇ ਕੰਨਾ, ਵੱਵੇ ਕੰਨਾ, ਪਾਰਾਵਾਰ ਪਾਰਾਵਾਰ। ਅੰਤ ਕਾਰਨ ਕੇਤੇ ਬਿਲ ਲਾਹਿ ਬਿਲ ਲਾਹਿ, ਤਾ ਕੇ ਤਾਂ ਨਹੀਂ ਕਹਿਣਾ, ਬਿੰਦੀ ਨਹੀਂ ਲਾਉਣੀ, ਤਾ ਕੇ ਅੰਤ, ਵਿਸ਼ਰਾਮ ਦੇ ਕੇ, ਨਾ ਪਾਏ ਜਾਹਿ।
ਇਹ ਅੰਤ ਨ ਜਾਣੈ ਕੋਇ, ਬਹੁਤਾ ਕਹੀਐ। ਇਹਨੂੰ ਕਹੀਐ ਪੜ੍ਹਦੇ ਆ, ਹਾਹੇ ਦੀ ਜਗ੍ਹਾ ਤੇ ਈੜੀ ਲਾ ਕੇ ਪੜ੍ਹਦੇ ਆ ਕਹੀਐ, ਪਰ ਹਾਹਾ ਲਾ ਕੇ ਪੜ੍ਹਨਾ ਹੈ ਜੀ। ਬਹੁਤਾ ਕਹੀਐ ਬਹੁਤਾ ਹੋਇ। ਵੱਡਾ ਸਾਹਿਬ, ਇਹ ਬਹੁਤਾ ਪੜ੍ਹਨ ਵਿੱਚ ਸਾਹਿਬ ਆਉਂਦਾ, ਸਾਹਿਬ ਪੜ੍ਹਨ ਲੱਗਿਆਂ ਜ਼ਿਆਦਾਤਰ ਤੇ ਜ਼ਿਆਦਾ ਕਰਕੇ ਸਾਹਿਬ ਕਰਕੇ ਪੜ੍ਹਿਆ ਜਾਂਦਾ, ਪਰ ਨਹੀਂ, ਸਾਹਿਬ ਸੱਸੇ ਨੂੰ ਕੰਨਾ ਹਾਹੇ ਸਿਹਾਰੀ ਬੱਬਾ, ਸਾਹਿਬ ਵੱਡਾ ਸਾਹਿਬ। ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕਉ ਜਾਣੈ ਸੋਇ। ਜੇਵਡ ਆਪ, ਵਿਸ਼ਰਾਮ ਦੇ ਕੇ, ਜਾਣੈ ਆਪ ਆਪ। ਨਾਨਕ ਨਦਰੀ, ਬਿੰਦੀ ਨਹੀਂ ਲਾਉਣੀ, ਨਦਰੀ ਕਰਮੀ ਦਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।